Dabwali ਪਿੰਡ ਤੇ ਅੱਜ ਸ਼ਬੀਲ ਲਾਈ ਆ। ਜੇ ਕਿਸੇ ਨੇ ਠੰਡਾ ਪਾਣੀ ਪੀਣਾ ਹੋਵੇ ਤਾਂ ਜ਼ਰੂਰ ਪਹੁੰਚੋ ਇੱਥੇ।
ਛੇ ਬੋਤਲਾਂ ਚਾਹੀਦੀਆਂ। ਫਿਰ ਮੇਰੇ ਯਾਦ ਆ ਗਿਆ, ਮੈਂ ਕਿੱਧਰ ਦਾ ਮੁੰਡਾ।
ਗਰਮੀ ਬਹੁਤ ਪੈ ਰਹੀ ਹੈ, ਇਸ ਕਰਕੇ ਸ਼ਬੀਲ ਲਵਾਈ ਆ ਆਪਾਂ ਡੱਬਵਾਲੀ ਪਿੰਡ ਸਾਰਿਆਂ ਦੇ ਸਹਿਯੋਗ ਨਾਲ। ਤੇ ਜ਼ਰੂਰ ਠੰਡਾ ਪਾਣੀ ਪੀਣ ਪਹੁੰਚੋ ਇੱਥੇ, ਤੇ ਸੇਵਾਦਾਰ ਸੇਵਾ ਕਰ ਰਹੇ ਆ। ਹਾਂਜੀ ਜੋਨੀ।
ਹਾਂਜੀ ਬਾਈ ਜੀ।
ਕੀ ਹਾਲ ਹੈ?
ਵਧੀਆ ਬਾਈ, ਵਧੀਆ।
ਕਿਵੇਂ, ਹੋ ਗਿਆ ਠੰਡਾ ਪਾਣੀ ਤਿਆਰ?
ਬਸ ਹੋ ਰਿਹਾ ਜੀ। ਤੁਸੀਂ ਸੁਣਾਓ?
ਵਧੀਆ, ਵਧੀਆ।
ਲੈ ਡਾਟੇ ਫੜ ਲੈ ਕਾਕੂ।
ਗਈਆਂ ਕਿੱਥੇ?
ਆ ਬਾਈਆਂ ਨੇ ਟੈਂਟ ਦੀ ਸੇਵਾ ਬਹੁਤ ਵਧੀਆ ਲਾਈ ਹੈ ਗੁਰੂ ਨਾਨਕ ਵਾਲਿਆਂ ਨੇ। ਤੇ ਉਧਰੋਂ ਸਾਹਮਣੇ ਆਪਣੇ ਹੈਗੇ ਆ ਬਾਈ ਦੂਜੇ ਮਨਜੀਤ ਤੇ ਕਿ ਏਕ ਓਮਕਾਰ ਟੈਂਟ ਹਾਊਸ ਵਾਲੇ, ਉਹਨਾਂ ਨੇ ਟੈਂਟ ਦੀ ਸੇਵਾ ਲਾਈ ਹੈ। ਤੇ ਸਾਰੇ ਸਹਿਯੋਗ ਨਾਲ ਪਾਣੀ ਠੰਡਾ ਆਪਣਾ ਸਾਰਾ ਦਿਨ ਚਲਾਉਣਾ ਹੈ। ਜ਼ਰੂਰ ਪਹੁੰਚੋ ਡੱਬਵਾਲੀ ਪਿੰਡ ਮੇਨ ਅੱਡੇ ਦੇ ਉੱਤੇ, ਸਰਸਾ ਰੋਡ।